ਹਾਂ, ਇਹਦੇ ਤੇ ਆਪਾਂ ਬਾਰਾਂ ਹਜ਼ਾਰ ਦੀ ਸਕੀਮ ਦਿੱਤੀ ਵੀ ਹੈਗੀ ਆ।
ਠੀਕ ਹੈ ਜੀ।
ਜਿਹੜੇ ਪਿੰਡ ਪਹਿਲੇ ਘਰੇ ਤੇ ਪਹਿਲੇ ਪਿੰਡ ਜਾਊ, ਬਾਰਾਂ ਹਜ਼ਾਰ ਦੀ ਸਕੀਮ।
ਲਾ ਜੀ,
ਵੱਡੀ ਗੱਲ ਹੈਗੀ ਵੀ ਜੇ ਕਿਸੇ ਕੋਲ ਛੋਟਾ ਟਰੈਕਟਰ ਹੋਵੇ, ਨਹੀਂ ਪੈਸੇ ਲਾ ਸਕਦੇ ਟਰੈਕਟਰ ਤੇ, ਆਪਾਂ ਉਹ ਤੋਂ ਖਿਚਾ ਕੇ ਦੇ ਦਾਂਗੇ।
ਖਿਚਾ ਕੇ।
ਸਾਈਜ਼ ਇਹਦਾ ਨੌਂ ਫੁੱਟ ਆ ਤੇ ਨਿਕਲੂ ਨੌਂ ਫੁੱਟ ਚਾਰ ਇੰਚ ਅੰਦਰੋਂ, ਇੰਨਾ ਰੈਲਾ ਹੈਗਾ।
ਲੈ ਬਈ, ਹੱਥ ਨਾਲ ਹੀ ਬਾਈ ਗੇੜੀ ਜਾਂਦਾ ਗਾ। ਵਿੱਚੋਂ ਵੀ ਦਿਖਾ ਦਈਏ ਬਾਈ।
ਦਿਖਾਓ।
ਲੈ ਬਈ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਪਿੰਡ ਲੋਪੋ ਦੇ ਵਿੱਚ ਬਾਈ ਜੀ, ਜਾਇਜ਼ ਰੇਟਾਂ ਤੇ ਵਧੀਆ ਸੰਦ ਖਰੀਦਣ ਲਈ ਬਾਈ ਨਾਲ ਮਿਲਾਉਣ ਲੱਗਿਆਂਗੇ ਤੁਹਾਨੂੰ। ਤੇ ਸਕਰੀਨ ਉੱਪਰ ਨੰਬਰ ਹੈਗਾ ਬਾਈ ਦਾ, ਕੰਟੈਕਟ ਕਰ ਲਿਓ ਬਾਈ ਜੀ। ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਬਾਈ ਅਮਰਜੀਤ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਤੁਹਾਡਾ ਅਮਰਜੀਤ ਸਿੰਘ ਲੋਪੋ
ਠੀਕ ਹੈ ਬਾਈ ਜੀ। ਤੇ ਜਿਵੇਂ ਬਾਈ ਜੀ ਮੈਂ ਕਿਹਾ ਹੈਗਾ, ਹਰੇਕ ਪ੍ਰਕਾਰ ਦਾ ਆਪਣੇ ਕੋਲ ਇੰਪਲੀਮੈਂਟ ਮਿਲ ਜਾਂਦਾ ਬਾਈ ਜੀ।
ਜੀ।
ਠੀਕ ਹੈ ਬਾਈ ਜੀ। ਤੇ ਅੱਜ ਕਿਹੜਾ ਇੰਪਲੀਮੈਂਟ ਦਿਖਾਈਏ ਬਾਈ ਜੀ?
ਰੋਟਾਵੇਟਰ ਦਿਖਾ ਦਿਓ ਜੀ ਪਹਿਲਾਂ,
ਠੀਕ ਹੈ ਜੀ। ਲਓ ਬਾਈ ਜੀ, ਤੁਹਾਨੂੰ ਅੱਜ ਦਿਖਾਉਣਗੇ ਰੂਟਾਵੇਟਰ। ਲੈ ਬਾਈ ਜੀ, Prime AGRITECH ਵਾਲਿਆਂ ਦਾ।
Prime AGRITECH ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆ ਚਾਦਰ ਦਿਖਾਇਓ ਜਿਹੜੀ ਆਪਾਂ ਇਹਨੂੰ ਬੋਡੀ ਦਿੱਤੀ, ਬਹੁਤ ਮਜ਼ਬੂਤ।
ਲੈ ਬਾਈ ਜੀ, ਪੂਰੀ ਮਜ਼ਬੂਤ ਚਾਦਰ ਲੱਗੀ ਹੋਈ ਹੈਗੀ। ਆ ਲਓ ਬਾਈ।
ਜਿਹੜੀ ਆਮ ਨਾ, ਚਲੋ ਆਪਾਂ ਕਿਸੇ ਦਾ ਨਾਂ ਨਹੀਂ ਲੈਣਾ ਹੈਗਾ, ਆਮ ਜਿਹੜੀ ਇੱਥੇ ਬਾਡੀ ਨੂੰ ਲੱਗੀ ਹੁੰਦੀ ਆ, ਆਪਣੀਆਂ ਫੱਟੇ ਨੂੰ ਲਾਈ ਹੋਈ ਹੈ।
ਠੀਕ ਹੈ ਜੀ। ਲੈ ਬਾਈ ਜੀ, ਫੱਟੇ ਨੂੰ ਉਹ ਚਾਦਰ ਲਾਈ ਹੋਈ ਆ ਜਿਹੜੀ ਆ ਉੱਪਰ ਲਾਈ ਹੁੰਦੀ ਹੈਗੀ ਸਿੱਧੀ ਵਾਲੀ। ਠੀਕ ਹੈ ਬਾਈ ਜੀ। ਤੇ ਜਿਹੜਾ ਗੇਅਰ ਆ ਜਾਂਦਾ ਬਾਈ ਜੀ ਇਹਦਾ?
ਗੇਅਰ ਬਹੁਤ ਮਜ਼ਬੂਤ ਹੈ ਜੀ, ਛੇ ਸਪਰਿੰਗ ਦਿੱਤੇ ਆਪਾਂ।
ਠੀਕ ਹੈ ਜੀ, ਠੀਕ ਹੈ। ਲਓ ਬਈ, ਛੇ ਸਪਰਿੰਗ ਹੋ ਗਏ, ਉੱਪਰ ਕਰਨਾ ਨੀਚੇ ਕਰਨਾ। ਠੀਕ ਆ। ਕਈ ਹੁੰਦਾਗਾ ਵੀ ਰੇਤਾ ਜ਼ਿਆਦਾ ਇਕੱਠਾ ਕਰਨ ਲੱਗ ਜਾਂਦਾਗਾ, ਉਹਦੇ ਕਾਰਨ ਜ਼ਿਆਦਾ ਬੈਠ ਜਾਂਦਾ ਨਾ ਬਾਈ ਜੀ। ਤੇ
ਹਾਂਜੀ, ਇੱਕ ਵੱਡੀ ਗੱਲ ਆ, ਸਾਈਜ਼ ਇਹਦਾ ਨੌਂ ਫੁੱਟ ਆ ਤੇ ਨਿਕਲੂ ਨੌਂ ਫੁੱਟ ਚਾਰ ਇੰਚ ਅੰਦਰੋਂ।
ਠੀਕ ਹੈ ਜੀ। ਸਾਈਜ਼ ਨੌ ਫੁੱਟ ਹੈਗਾ, ਵੱਧ ਨਿਕਲੂਗਾ, ਜਿਵੇਂ ਆਪਾਂ ਕਹੀਏ ਘੱਟ ਨਹੀਂ ਨਿਕਲਦਾ ਨਾ।
ਹਾਂਜੀ, ਨੌਂ ਫੁੱਟ ਕਹਿ ਕੇ ਹਾਂ, ਸਾਢੇ ਨੌਂ ਹੀ ਨਿਕਲੂਗਾ, ਬਾਹਰੋਂ ਤਾਂ ਦਸ ਹੀ ਬਣ ਜਾਣਾ ਇਹਨੇ। ਚਲੋ ਇੱਕ ਇਹਦੀ ਹੋਰ ਖਾਸੀਅਤ ਆ ਵੀ ਪੰਜਾਹ ਪਾਵਰ ਦਾ ਟਰੈਕਟਰ ਖੜਾ, ਪੰਜਾਹ ਪਾਵਰ ਦਾ ਅੱਠ ਸੌ ਪਚਵੰਜਾ ਪੂਰਾ ਵਧੀਆ ਤਰੀਕੇ ਨਾਲ ਵਰਕ ਕਰੂ ਇਹਦੇ ਨਾਲ।
ਠੀਕ ਹੈ ਜੀ, ਬਾਹਰੋਂ ਤਾਂ ਦਸ ਹੀ ਬਣ ਜਾਣਾਗਾ। ਹਾਂਜੀ, ਠੀਕ ਹੈ ਜੀ।
ਸੱਤ ਸੌ ਚੁਤਾਲੀ ਤੋਂ ਵੀ ਆਪਾਂ ਖਿਚਾ ਦਾਂਗੇ।
ਸੱਤ ਸੌ ਚੁਤਾਲੀ ਤੋਂ ਵੀ।
ਹਾਂਜੀ,
ਲੈ ਵੀ ਸੱਤ ਸੌ ਚੁਤਾਲੀ ਵੀ ਟਰੈਕਟਰ ਸਭ ਤੋਂ ਵੱਧ ਵਿਕਣ ਵਾਲਾ ਤੇ ਸਭ ਤੋਂ ਵੱਧ ਰੈਲਾ ਚੱਲਣ ਵਾਲਾ।
ਹੂੰ ਆਪਣੇ ਸਾਰੇ ਪੰਜਾਬ ਦੇ ਵਿੱਚ ਚਲੋ ਐਤਕੀ ਥੋੜੀ ਜਿਹੀ ਪ੍ਰੋਬਲਮ ਆ ਗਈ ਵੀ ਝੋਨਾ ਅਸੀਂ ਲੇਟ ਹੋ ਗਏ, ਥੋੜਾ ਝੋਨਾ ਲੱਗ ਗਿਆ, ਵਾਹਣ ਵਿਹਲੇ ਨਹੀਂ ਰਹੇ।
ਠੀਕ ਹੈ ਜੀ,
ਆਪਣੇ ਡੈਮੋ ਤੁਹਾਡੇ ਇੱਧਰ ਬਰਨਾਲੇ 'ਚ ਤਾਜੋ ਦਿੱਤੇ ਹੈਗੇ, ਇੱਧਰ ਗਹਿਣੀ ਦਿੱਤੇ ਹੈਗੇ, ਅਲਕੜੀ ਦਿੱਤੇ ਹੈਗੇ ਆ, ਇੱਥੇ ਸਾਡੇ ਵੀ ਨੇੜੇ ਤੇੜੇ ਚੱਲੇ ਆ।
ਠੀਕ ਠੀਕ ਹੈ ਜੀ,
ਅੰਮ੍ਰਿਤਸਰ ਆਪਣਾ ਚੱਲ ਰਿਹਾ ਡੈਮੋ, ਚਲੋ ਹੁਣ ਤਾਂ ਬੰਦ ਹੋ ਗਿਆ ਝੋਨਾ ਲੱਗਿਆ ਕਰਕੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਤਾਇਓ ਦੇ ਬਲੇਡ ਦਿੱਤੇ ਆਪਾਂ ਇਹਨਾਂ ਨੂੰ, ਤਾਇਓ ਕੰਪਨੀ ਦੇ ਆ
ਤੇ ਪੂਰੇ ਰੈਲੇ ਨੇ ਬਾਈ।
ਬਾਈ। ਰੈਲੇ ਤੁਹਾਨੂੰ ਦੱਸਿਆ ਜਾਂਦਾ ਸੱਤ ਸੌ ਚੁਤਾਲੀ ਖਿੱਚੀ ਜਾਂਦਾ ਇਹਨੂੰ।
ਠੀਕ ਹੈ ਜੀ। ਲੈ ਬਾਈ, ਹੱਥ ਨਾਲ ਵੀ ਮੈਂ ਕਹਣਾ ਮੌਜ ਨਾਲ ਤੁਰਦੇ ਨੇ।
ਨਹੀਂ ਨਹੀਂ, ਇੱਥੋਂ ਨਹੀਂ, ਤੁਹਾਨੂੰ ਮੈਂ ਉੱਥੋਂ ਗੇੜ ਕੇ ਦਿਖਾਉਣਾ, ਪਰ ਇਹ ਦਿਖਾਇਓ, ਦਿਖਾਇਓ ਇੱਧਰ, ਇੰਨਾ ਰੈਲਾ ਹੈਗਾ।
ਲੈ ਬਾਈ ਜੀ, ਲੈ ਬਾਈ, ਹੱਥ ਨਾਲ ਹੀ ਬਾਈ ਗੇੜੀ ਜਾਂਦਾ ਗਾ। ਵਿੱਚੋਂ ਵੀ ਦਿਖਾ ਦਈਏ ਬਾਈ।
ਦਿਖਾਓ।
ਲੈ ਬਾਈ, ਪੂਰਾ ਰੈਲਾ ਹੈਗਾ। ਤੇ ਇਹ ਹੈਗਾ ਬਾਈ ਜੀ ਨੌ ਫੁੱਟ ਚੜਨਾ ਬਾਈ ਜੀ।
ਨੌਂ ਫੁੱਟ ਆ ਆਪਣਾ, ਸਾਢੇ ਨੌਂ ਨਿਕਲ, ਨੌਂ ਫੁੱਟ ਚਾਰ ਇੰਚ ਨਿਕਲੂਗਾ।
ਠੀਕ ਠੀਕ ਹੈ ਜੀ। ਤੇ ਜਿਹੜੇ ਬਲੇਡ ਨੇ ਬਾਈ ਜੀ, ਬਲੇਡ ਕਿਹੜੇ ਆ ਜਾਂਦੇ ਨੇ ਬਾਈ ਜੀ ਇਹਦੇ?
ਤਾਇਓ ਦੇ ਆਉਂਦੇ ਵੀਰੇ, ਤਾਇਓ ਕੰਪਨੀ ਆ, ਵਧੀਆ ਕੰਪਨੀ, ਪੂਰੇ ਬ੍ਰਾਂਡਡ ਰੇਟ ਆ ਜਾਂਦੇ।
ਠੀਕ ਹੈ ਜੀ, ਠੀਕ ਆ ਬਾਈ।
ਇੱਕ ਇਹਨਾਂ ਦੀ ਜਿਹੜੀ ਘਸਣ ਦੀ ਕੁਆਲਿਟੀ ਹੈਗੀ ਆ, ਐਂ ਬਰਫੀ ਲੋਡ ਘਸੂਗਾ ਇਹ, ਐਂ ਖੂੰਜਾ ਨਹੀਂ ਉੱਡੂਗਾ।
ਖੂੰਜਾ ਨਹੀਂ ਉੱਡੂਗਾ।
ਹਾਂਜੀ
ਠੀਕ ਆ ਜੀ, ਮਤਲਬ ਇਹ ਸਿਹਤ ਤੋਂ ਸਿਹਤ ਜਾਊਗਾ।
ਹਾਂਜੀ, ਵੱਡੇ ਡਾਏ ਦੇ ਵਿੱਚ ਆ, ਮਕੈਨੀਕਲ ਸੀਲਾਂ ਦੇ ਵਿੱਚ ਆ, ਜਿਹੜਾ ਨਵਾਂ ਮਾਡਲ ਆਉਂਦਾ।
ਠੀਕ, ਮਕੈਨੀਕਲ ਸੀਲਾਂ ਦੇ ਵਿੱਚ ਆ ਗਿਆ। ਠੀਕ ਆ ਬਾਈ ਜੀ। ਤੇ ਇੱਕ ਚੀਜ਼ ਨਾ ਬਾਈ ਜੀ ਆਹ ਲਾਤੀ ਹੈ ਨਾ ਬਾਈ, ਅੱਗੇ ਨਾ ਪਹਿਲਾਂ ਆਹ ਚੀਜ਼ ਘਸ ਕੇ ਇਹਦੇ ਨਾਲ ਲੱਗਣ ਲੱਗ ਜਾਂਦੀ ਹੈ ਨਾ, ਹੁਣ ਇਹ ਡਬਲ ਕਰਤੀ ਨਾ ਪੱਤੀ ਬਾਈ।
ਹਾਂਜੀ ਹਾਂਜੀ, ਇਹ ਦੁਬਾਰੇ ਫੇਰ ਲੱਗ ਜੂਗੀ ਜੀ ਘਸ ਗਈ ਤਾਂ ਜੀ।
ਠੀਕ ਆ, ਆਹ ਪੱਤੀ ਦੁਬਾਰੇ ਫੇਰ ਲੱਗ ਜੂਗੀ। ਠੀਕ ਆ ਬਾਈ, ਆ ਇੱਥੋਂ ਖੁੱਲ ਕੇ।
ਪਾਸੇ ਪਾਸੇ ਮਿੱਟੀ ਨਾ ਨਿਕਲੇ, ਇੱਥੇ ਪੱਤੀਆਂ ਲਾਈਆਂ ਆਪਾਂ,
ਠੀਕ ਆ ਜੀ। ਤੇ ਆਹ ਚੀਜ਼ ਤੇ ਲਓ ਬਾਈ, ਤੁਸੀਂ ਦੇਖ ਸਕਦੇ ਹੋਗੇ ਮਿੱਟੀ ਨਾ ਨਿਕਲੇ।
ਪੱਠੇ ਪੁੱਠੇ ਬੀਜਦੇ ਆ, ਵੱਟ ਨਹੀਂ ਬਣੂਗੀ ਇਹਦੇ ਨਾਲ।
ਠੀਕ ਆ, ਕਈ ਵਾਰ ਰੇਤਾ ਜ਼ਿਆਦਾ ਸੁੱਕਾ ਹੁੰਦਾ, ਉੱਡਣ ਲੱਗ ਜਾਂਦਾ ਨਾ ਫਿਰ।
ਹਾਂਜੀ, ਨਹੀਂ ਉੱਡਣਾ ਚਲੋ ਠੀਕ ਆ, ਪਰ ਬਾਹਰ ਨਹੀਂ ਨਿਕਲੂ, ਨਹੀਂ ਮਿੱਟੀ ਨਹੀਂ ਨਿਕਲੂਗੀ। ਬਹੁਤ ਮਜ਼ਬੂਤ ਫੱਟਾ ਇਹ ਵੇਖੋ, ਇੱਥੇ ਆਮ ਪੈਪ ਲਾ ਦਿੰਦੇ ਆ, ਆਪਾਂ ਚਾਦਰ ਮੋੜ ਕੇ ਇੱਧਰੋਂ ਕਰੀ ਆ।
ਠੀਕ ਆ ਬਾਈ,
ਵੇਖੋ ਤੁਸੀਂ ਆਪ, ਤੁਹਾਨੂੰ ਦੱਸੋ, ਵੇਖੋ ਨਰੋਆ ਕਿੰਨਾ ਹੈਗਾ ਤੁਹਾਨੂੰ।
ਠੀਕ ਆ, ਪੂਰੀ ਦੀ ਪੂਰੀ ਮੋਟੀ ਚਾਦਰ ਆ ਨਾ।
ਹਾਂ, ਆਇਆ ਕਰੋ, ਤੁਹਾਨੂੰ ਪਤਾ ਲੱਗੂਗਾ।
ਲੋ ਜੀ, ਲੈ ਵੀ। ਤੇ ਜੇ ਪੇਂਟ ਦੀ ਗੱਲ ਕਰੀਏ ਬਾਈ ਜੀ?
ਪੇਂਟ ਵਧੀਆ ਪੇਂਟ ਹੋਇਆ ਵੀਰੇ।
ਠੀਕ ਆ ਜੀ, ਪੱਠੀ ਵਾਲਾ ਆ ਗਿਆ ਬਾਈ ਜੀ ਇਹ?
ਹਾਂਜੀ, ਵਧੀਆ, ਹਾਂ ਵਧੀਆ ਪੇਂਟ ਹੁੰਦਾ ਜਿਹੜਾ ਆਉਂਦਾ ਕੁਆਲਿਟੀ।
ਡੂੰਘੇ ਦੇ। ਠੀਕ ਆ ਬਾਈ ਜੀ। ਬਾਕੀ ਤੁਸੀਂ ਪ੍ਰਾਈਮ ਐਗਰੋਟੈਕ ਬਾਈ ਜੀ ਸੁਣੀ ਹੋਣਾ, ਪਿਛਲੇ ਸਾਲ ਪੂਰਾ ਬ੍ਰਾਂਡ 'ਚ ਚੱਲਿਆ ਨਾ ਬਾਈ।
ਹਾਂ, ਆਹ ਇਹਦੀ ਟੂਲ ਕਿੱਟ ਆ,
ਠੀਕ, ਟੂਲ ਕਿੱਟ ਨਾਲ ਆ ਗਈ।
ਟੂਲ ਕਿੱਟ ਨਾਲ ਆ ਜੀ।
ਠੀਕ ਆ ਜੀ।
ਹੂੰ, ਇੰਨੀ ਸੀ।
ਤੇ ਫ੍ਰੀ ਹੈ ਬਾਈ ਜੀ ਇਹ?
ਹਾਂ, ਇਹ ਫ੍ਰੀ ਆ,
ਠੀਕ ਹੈ, ਲੋ ਵੀ ਟੂਲ ਕਿੱਟ ਦੇਖ ਸਕਦੇ ਹੋਗੇ, ਫ੍ਰੀ ਆ, ਗਰੀਸ ਗੰਨ ਵੀ ਨਾਲ ਆ ਗਈ।
ਗਲੀਸ ਗਨ ਵੀ ਨਾਲ ਆ,
ਲਓ ਬਾਈ, ਤੇ ਦਿਖਾ ਦਈਏ ਆਪਾਂ ਟੂਲ ਬਾਕਸ 'ਚ ਕੀ ਕੀ ਹੈਗਾ। ਲਓ ਬਾਈ, ਚੈੱਕ ਕਰ ਸਕਦੇ ਹੋ, ਗਲੀਸ ਗੰਨ ਹੋ ਗਏ ਤੇ ਚਾਬੀ ਬੰਨੇ ਹੋ ਗਏ ਤੇ ਆ ਗਏ।
ਲੌਕ ਪਲਾਸੀ ਆ, ਸਾਰਾ ਸੈੱਟ ਚਾਬੀਆਂ ਦਾ, ਚਲੋ ਜਿੰਨੀ ਜ਼ਰੂਰਤ ਹੈ ਜਿਹਨੂੰ, ਜਿਹੜੇ ਲੱਗਣਗੇ ਇਹਨੂੰ।
ਠੀਕ ਠੀਕ ਆ ਜੀ, ਜਿਹੜੇ ਇਹਨੂੰ ਹੀ ਲੱਗਣ ਲੱਗਣਗੇ।
ਹੂੰ
ਜੇ ਸਰਵਿਸ ਦੀ ਗੱਲ ਕਰੀਏ ਬਾਈ ਜੀ ਇਹਦੀ?
ਸਰਵਿਸ ਵੀਰੇ ਦੋ ਸਾਲ ਦੀ ਇਹਦੀ ਵਾਰੰਟੀ ਆ ਆਪਣੀ।
ਠੀਕ ਹੈ ਜੀ,
ਤੇ ਇੱਕ ਵੱਡੀ ਗੱਲ ਇਹ ਹੈਗੀ ਆ ਵੀ ਕੋਈ ਬੰਦਾ ਸੁਪਨਾ ਵੇਂਦਾ ਹੋਵੇ ਮੇਰਾ ਟਰੈਕਟਰ ਛੋਟਾ ਹੈ ਤੇ ਰੋਟਾਵੇਟਰ ਵੱਡਾ ਹੈ, ਆਪਾਂ ਖਿਚਾ ਕੇ ਦੇ ਦਾਂਗੇ, ਖਿਚਾ ਕੇ ਦੇ ਖਿਚਾ ਕੇ ਦੇਵਾਂਗੇ।
ਠੀਕ ਹੈ, ਖਿਚਾ ਕੇ ਦੇ ਦੋਗੇ, ਚੱਕਰ ਮਿਲਾ ਕੇ ਦੇ ਦੋਗੇ ਜਿਵੇਂ ਕਹਿੰਦੇ ਨਾ।
ਹੋਰ ਦੱਸੋ।
ਠੀਕ ਹੈ ਜੀ। ਤੇ ਜੇ ਬਾਤ ਗੱਲ ਕਰੀਏ ਬਾਈ ਜੀ, ਇਹ ਹੈਗੀਆਂ ਪਲੇਟਾਂ ਸਾਈਡ ਦੀਆਂ, ਠੀਕ ਹੈ, ਤਵੀਆਂ ਕਹਿ ਦਿੰਦੇ ਨੇਗੇ।
ਹਾਂਜੀ, ਤਵੀਆਂ ਕਹਿ ਦਿੰਦੇ ਆ। ਹਾਂਜੀ
ਠੀਕ ਹੈ ਜੀ। ਤੇ ਇਹ ਬਾਈ ਜੀ ਜੇ ਗੱਲਬਾਤ ਕਰੀਏ, ਇਹ ਵੀ ਲੇਜ਼ਰ ਕਟਿੰਗ ਵਾਲੀ ਹੈਗੀਆਂ ਬਾਈ ਜੀ?
ਹਾਂਜੀ, ਇਹ ਚਲੋ ਕਟਿੰਗ ਦੇ ਵਿੱਚ ਆਉਂਦੀਆਂ ਬਣੀਆਂ ਹੋਈਆਂ, ਲੇਜ਼ਰ ਹੁੰਦੀ ਹੈ ਵੈਸੇ ਇਹ ਤੇ।
ਠੀਕ ਹੈ ਜੀ, ਸੀ ਐਨ ਸੀ ਮਸ਼ੀਨ ਵਾਲੀ ਜਿਹੜੀ ਆਪਾਂ ਕਹਿ ਦਿੰਦੇ ਨਾ।
ਹਾਂਜੀ ਹਾਂਜੀ, ਤੇ ਆਹ ਆਪਾਂ ਇਹਨੂੰ ਈਜੀ ਕਰਿਆ ਹੈਗਾ, ਹੇਠਾਂ ਤਾਂ ਕਰਨੇ ਪੈਨ ਕੱਢੋ।
ਠੀਕ ਹੈ ਜੀ, ਠੀਕ ਹੈ ਜੀ। ਆਹ ਆ ਗਿਆ ਨਾ, ਜੇ ਉੱਪਰ ਕਰਕੇ ਇੱਧਰਲੇ ਪਾਉਣਾ ਉੱਪਰਲੇ ਪਾਸੇ ਪੈ ਜਾਊਗਾ ਨਾ।
ਹਾਂਜੀ, ਉੱਪਰ ਹੇਠਾਂ ਹੋ ਜਾਂਦੇ, ਕੱਦੂ ਕਰਨਾ ਪੁੱਠੀ ਕਰਕੇ ਪਾ ਲਓ ਇਹਨੂੰ।
ਠੀਕ ਹੈ ਜੀ, ਕੱਦੂ ਕਰਨਾ ਪੁੱਠੇ ਕਰਕੇ ਹੋ ਜਾਂਦੀ ਹੈ।
ਹਾਂਜੀ, ਢਾਈ ਇੰਚੀ ਆਹ ਦਿੱਤਾ ਆਪਾਂ, ਆਮ ਦੋ ਕੁ ਹੁੰਦਾ ਇਹਦਾ ਲੱਗਿਆ ਵਾ।
ਠੀਕ ਹੈ ਜੀ। ਉਰੇ ਵੀ ਸਪੋਰਟ ਆ ਗਈ ਨਾ, ਕਈ ਹੁੰਦਾ ਨਾ ਇੱਕ ਉਰੇ ਉਰੇ ਪਾਤਾ ਸਿੱਧਾ ਤੇ ਸਿੱਧੇ ਉੱਥੇ ਤੱਕ ਵਗ ਗਿਆ ਨਾ, ਉਰੇ ਸਪੋਰਟ ਦੇਤੀ।
ਹਾਂਜੀ, ਬਰਾਬਰ ਦਾ ਤੇ ਜਿਹੜਾ ਰੋਟਾਵੇਟਰ ਹੋਊ, ਜੇ ਨੌ ਫੁੱਟਾ ਹੋਰ ਵਰਤਾਂਗੇ ਆਪਾਂ, ਕਿਸੇ ਕੰਪਨੀ ਦਾ ਨਾਂ ਨਹੀਂ ਲੈਣਾ ਹੈਗਾ, ਆਪਦੀ ਥਾਂ ਤੇ ਸਾਰੀਆਂ ਕੰਪਨੀਆਂ ਵਧੀਆ ਕੰਮ ਕਰਦੀਆਂ, ਚਲੋ ਸਾਡਾ ਆਪਦਾ ਤੇ ਉਹਦੇ ਨਾਲੋਂ ਆਪਣਾ ਵੀਹ ਤੀਹ ਚਾਲੀ ਕਿਲੋ ਹੋ ਸਕਦਾ ਪੰਜਾਹ ਕਿਲੋ weight ਜ਼ਿਆਦਾ ਹੋਵੇ।
ਠੀਕ ਠੀਕ ਹੈ ਜੀ, weight ਜ਼ਿਆਦਾ ਹੋਊਗਾ, ਅੱਧਾ ਕੁਇੰਟਲ ਲਗਾ ਲਈਏ।
ਹਾਂ, ਕਿਉਂ ਹੈਵੀ ਲੱਗਿਆ ਵਾ।
ਠੀਕ ਹੈ ਜੀ। ਤੇ ਜੇ ਘੋੜੀ ਦੀ ਗੱਲਬਾਤ ਕਰੀਏ ਬਾਈ ਜੀ?
ਘੋੜੀ ਬਹੁਤ ਮਜ਼ਬੂਤ ਲਾਈ ਹੈ, ਕਿਉਂ ਲੰਬਾਈ ਜ਼ਿਆਦਾ ਕਰਕੇ ਬਹੁਤ ਮਜ਼ਬੂਤ ਲਾਈ ਹੈਗੀ ਆ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਪੂਰੀ ਮਜ਼ਬੂਤ ਆ। ਤੇ ਇਹ ਹੈਗੀ ਲੇਜ਼ਰ ਕਟਿੰਗ ਨਾਲ ਕਰੀ ਹੋਈ ਬਾਈ ਜੀ ਡਿਜ਼ਾਈਨਿੰਗ।
ਲੇਜ਼ਰ ਕਟਿੰਗ ਦੇ। ਹਾਂਜੀ,
ਲਓ ਬਾਈ ਜੀ, ਦੇਖ ਸਕਦੇ ਹੋਗੇ। ਤੇ weight ਕਿੰਨਾ ਕੁ ਆ ਬਾਈ ਜੀ?
Weight ਇਹਦਾ ਸੱਤ ਕੁਇੰਟਲ ਦੇ ਹੋਊਗਾ।
ਸੱਤ ਸੱਤ ਕੁਇੰਟਲ ਤੋਂ ਪਲੱਸ ਹੋਊਗਾ ਨਾ?
ਹਾਂਜੀ ਹਾਂਜੀ।
ਠੀਕ ਆ, ਸੱਤ ਕੁਇੰਟਲ ਤੋਂ ਪਲੱਸ ਹੋਊਗਾ। ਤੇ ਗੇਅਰ ਬਾਕਸ ਬਾਈ ਜੀ ਨੇ ਦੱਸ ਦਿੱਤਾ। ਗੇਅਰ ਬਾਕਸ ਕਿਹੜੇ ਕੰਪਨੀ ਦੇ ਬਾਈ ਜੀ?
ਬਹੁਤ ਮਜ਼ਬੂਤ ਆ ਗੇਅਰ ਬਾਕਸ।
ਠੀਕ ਹੈ ਜੀ। ਲਓ ਬਈ, ਗੇਅਰ ਬਾਕਸ ਵੀ ਬਾਈ ਕਹਿੰਦਾ ਪੂਰਾ ਮਜ਼ਬੂਤ ਹੈਗਾ। ਤੇ ਸਾਈਡ ਤੇ ਇਹ ਚੀਜ਼ ਆ ਗਈ ਬਾਈ ਜੀ, ਆਮ ਤੁਸੀਂ ਦੇਖ ਸਕਦੇ ਹੋ। ਇਹ ਵੀ ਪਹਿਲਾਂ ਮੰਨ ਕੇ ਚੱਲੋ ਪਹਿਲਾਂ।
ਇਹ ਵੀ ਗੇਅਰ ਵੱਡਾ ਆ, ਇਹ ਤੇਲ ਵੀ ਜ਼ਿਆਦਾ ਪੈਂਦਾ, ਚਾਰ ਲੀਟਰ ਪੈਂਦਾ ਇਹਦੇ ਵਿੱਚ ਸੀਐਲ।
ਠੀਕ ਹੈ ਜੀ, ਤੇਲ ਵੀ ਜ਼ਿਆਦਾ ਪੈਂਦਾ ਹੈਗਾ।
ਹਾਂ, ਉਹ ਵੀ ਖੁੱਲਾ, ਆਮ ਰੋਟਾਵੇਟਰ ਨਾਲੋਂ ਖੁੱਲਾ ਹੈ, ਮਿੱਟੀ ਮੁੱਟੀ ਮੰਨ ਕੇ ਚਲੋ ਵੀ ਜ਼ਿਆਦਾ ਭਰਦਾ ਨਹੀਂ।
ਠੀਕ ਠੀਕ ਹੈ, ਜਮਾ ਮੰਨ ਕੇ ਚਲੋ ਬੰਦ ਹੀ ਹੈਗਾ।
ਹਾਂਜੀ ਹਾਂਜੀ।
ਠੀਕ ਆ ਬਾਈ, ਮਕੈਨੀਕਲ ਸੀਲ ਆ ਗਈ,
ਮਕੈਨੀਕਲ ਸੀਲਾਂ ਆ। ਵੱਡੀ ਗੱਲ ਹੈਗੀ ਵੀ ਜੇ ਕਿਸੇ ਕੋਲ ਛੋਟਾ ਟਰੈਕਟਰ ਹੋਵੇ, ਨਹੀਂ ਪੈਸੇ ਲਾ ਸਕਦੇ ਟਰੈਕਟਰ ਤੇ, ਆਪਾਂ ਉਹ ਤੋਂ ਖਿਚਾ ਕੇ ਦੇ ਦਾਂਗੇ।
ਖਿਚਾ ਕੇ ਦੇ ਦੋਗੇ।
ਹਾਂ,
ਠੀਕ ਆ ਬਾਈ, ਹੁਣ ਤੁਹਾਨੂੰ ਇਹ ਸੋਚਣ ਦੀ ਲੋੜ ਨਹੀਂ ਹੈਗੀ ਬਾਈ ਜੀ ਵੀ ਨੌ ਫੁੱਟਾ ਰੂਟਾਵੇਟਰ ਹੈਗਾ।
ਟਰੈਕਟਰ ਤੇ ਪੈਸੇ ਲਾਉਣ ਦੀ ਲੋੜ ਨਹੀਂ ਫਾਲਤੂ।
ਠੀਕ ਆ, ਵੀ ਨੌ ਫੁੱਟਾ ਰੂਟਾਵੇਟਰ ਹੈਗਾ, ਆਪਣੇ ਘਰੇ ਤਾਂ ਟਰੈਕਟਰ ਹੀ ਛੋਟਾ ਹੈਗਾ, ਵੀ ਇਹਨੂੰ ਸੱਠ ਸੱਠ ਹਾਰਸ ਪਾਵਰ ਦੀ ਖਿੱਚੂਗਾ ਵੀ।
ਤਿੰਨ ਸਪੀਡ ਤਿੰਨ ਸਪੀਡ ਹਾਂਜੀ, ਤਿੰਨ ਸਪੀਡ ਟਰੈਕਟਰ ਹੋਵੇ ਪੰਜਾਹ ਪਚਵੰਜਾ ਪਾਵਰ ਦਾ, ਆਪਾਂ ਦਸ ਫੁੱਟ ਖਿਚਾ ਦਾਂਗੇ।
ਠੀਕ ਹੈ ਜੀ, ਠੀਕ ਆ ਜੀ, ਠੀਕ ਆ ਜੀ, ਜੇ ਠੀਕ ਆ ਜੀ।
ਸੱਠ ਪਾਵਰ ਦਾ ਹੋਵੇ, ਪੈਂਹਠ ਦਾ ਹੋਵੇ, ਬਾਰਾਂ ਫੁੱਟ ਤਾਂ ਹੀ ਬਣਦਾ ਆਪਣਾ ਸੱਤ ਤੋਂ ਲਾ ਕੇ।
ਜਿਵੇਂ ਇਹ ਸਪਰਿੰਗ ਲਾ ਕੇ ਚੱਲੀਏ ਬਾਈ ਜੀ, ਜੇ ਆਪਾਂ ਕਹਿੰਦੇ ਨਹੀਂ ਚਾਹੁੰਦੇ ਵੀ ਖਰ ਨੂੰ ਨਾ ਇੱਕ ਹੋਰੇ ਸਪਰਿੰਗ ਲੱਗਿਆ ਹੁੰਦਾ, ਇੱਕ ਉੱਥੇ ਲਾਸਟ ਤੇ ਲੱਗਿਆ ਹੁੰਦਾ ਨਾ ਬਾਈ, ਦੋ ਦੋ ਆਉਂਦੇ ਆ।
ਦੋ ਦੋ ਆਉਂਦੇ ਆ ਵੱਡੇ ਦੇ, ਜਿਹੜਾ ਜਿਹੜਾ ਸੱਤ ਅੱਠ ਫੁੱਟ ਆ ਉਹਦੇ ਦੋ ਆਉਂਦੇ ਆ, ਜਿਹੜਾ ਉੱਪਰ ਹੁੰਦਾ ਉਹਦੇ ਚਾਰ, ਆਪਾਂ ਛੇ ਦਿੱਤੇ ਆ।
ਠੀਕ ਹੈ ਜੀ, ਛੇ ਦਿੱਤੇ ਹੋਏ ਹੈਗੇ ਲੈ ਬਾਈ ਜੀ, ਦੇਖ ਸਕਦੇ ਹੋਗੇ। ਤੇ ਫੱਟੇ ਨੂੰ ਉਰੋਂ ਮਜ਼ਬੂਤੀ ਵਾਲਾ ਆ ਗਿਆ ਨਾ ਬਾਈ, ਤੇ ਬਾਈ ਜੀ ਇੱਥੋਂ ਚੱਕਿਆ ਜਾਂਦਾ ਗਾ।
ਹਾਂਜੀ, ਬਹੁਤ ਮਜ਼ਬੂਤ ਆ।
ਠੀਕ ਆ ਬਾਈ ਜੀ। ਤੇ ਜੇ ਪ੍ਰਾਈਸ ਦੀ ਗੱਲ ਕਰੀਏ ਬਾਈ ਜੀ ਇਹਦੇ?
ਪ੍ਰਾਈਜ਼ ਵੀਰੇ ਇਹਦਾ ਕੰਪਨੀ ਦਾ ਹੈਗਾ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਠੀਕ ਹੈ ਜੀ,
ਆਪਾਂ ਨੇ ਇੱਕ ਇਹਦੇ ਛੋਟੀ ਸਕੀਮ ਦਿੱਤੀ ਸੀ, ਉਹ ਹੈਗੀ ਪਹਿਲੇ ਪਿੰਡ ਤੇ ਪਹਿਲੇ ਘਰ ਵਾਸਤੇ।
ਠੀਕ ਹੈ ਜੀ,
ਉਸ ਤੋਂ ਬਾਅਦ ਕੰਪਨੀ ਦਾ ਰੇਟ ਹੀ ਲੱਗੂ, ਇੱਕ ਚਾਲੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਇੱਕ ਚਾਲੀ ਚ ਮਾਰ।
ਹਾਂ, ਇਹਦੇ ਤੇ ਆਪਾਂ ਬਾਰਾਂ ਹਜ਼ਾਰ ਦੀ ਸਕੀਮ ਦਿੱਤੀ ਵੀ ਹੈਗੀ ਆ।
ਠੀਕ ਹੈ ਜੀ,
ਜਿਹੜੇ ਪਿੰਡ ਪਹਿਲੇ ਘਰੇ ਤੇ ਪਹਿਲੇ ਪਿੰਡ ਜਾਊ, ਬਾਰਾਂ ਹਜ਼ਾਰ ਦੀ ਸਕੀਮ ਹੈ, ਇੱਕ ਅਠਾਈ ਦਾ।
ਇੱਕ ਅਠਾਈ ਦਾ, ਠੀਕ, ਬਾਰਾਂ ਹਜ਼ਾਰ ਰੁਪਏ ਲੈਸ ਹੋ ਜਾਊਗਾ
ਹਾਂਜੀ, ਇੱਕ ਆਪਣੀ, ਹਾਂ, ਇਹ ਨੌ ਨੌ ਫੁੱਟੇ ਦੀ ਸਕੀਮ ਆ ਆਪਣੀ ਇੱਕ।
ਨੌ ਫੁੱਟੇ ਤੇ ਕੱਲੇ ਤੇ।
ਹਾਂਜੀ, ਕੱਲੇ ਨੌ ਫੁੱਟ ਦੀ ਥੋੜੀ ਮਾਰਕੀਟ ਜ਼ਿਆਦਾ ਹੁਣ ਤੇ ਪਹਿਲੇ ਘਰੇ ਪਹਿਲੇ ਪਿੰਡ।
ਠੀਕ ਠੀਕ ਆ। ਜਿਵੇਂ ਹੁਣ ਤੁਸੀਂ ਜਿਵੇਂ ਪਹਿਲੇ ਕਹਿਤਾ ਨਾ ਤੁਸੀਂ ਵੀ ਟਰੈਕਟਰ ਨਾਲ ਆਪਾਂ ਖਿਚਾ ਕੇ ਦੇਵਾਂਗੇ ਵੀ ਪੰਜਾਹ ਹਾਰਸ ਪਾਵਰ ਦੇ ਨਾਲ, ਠੀਕ ਆ, ਮੇਨ ਗੱਲ ਉਹੀ ਆ ਗਈ।
ਹੂੰ ਦੇ ਦਾਂਗੇ ਦੇ ਦਾਂਗੇ ਦੇ ਦਾਂਗੇ।
ਤੇ ਹੁਣ ਬਾਈ ਤੁਹਾਨੂੰ ਜ਼ਿਆਦਾ ਹਾਰਸ ਪਾਵਰ ਟਰੈਕਟਰ ਲੈਣ ਦੀ ਜ਼ਰੂਰਤ ਨਹੀਂ ਹੈਗੀ। ਬਾਈ ਕਹਿੰਦਾ ਪੰਜਾਹ ਹਾਰਸ ਪਾਵਰ ਦੇ ਟਰੈਕਟਰ ਨਾਲ ਤੁਹਾਨੂੰ ਖਿਚਵਾ ਕੇ ਦੇ ਦਾਂਗੇ।
ਪੰਜਾਹ ਦੇ ਤੇ ਨੌ ਇੰਜਨ ਗੇਅਰ
ਠੀਕ ਹੈ ਜੀ। ਤੇ ਇਹਦੇ ਵਿੱਚ ਆਪਣੇ ਕੋਲੇ ਹੋਰ ਕਿਹੜੇ ਕਿਹੜੇ ਮੰਨ ਕੇ ਚੱਲੋ ਇੰਪਲੀਮੈਂਟ ਆਏ ਨੇ, ਕਿੰਨੇ ਕਿੰਨੇ ਫੁੱਟ ਚ ਆਏ ਨੇ ਬਾਈ?
ਸੱਤ ਫੁੱਟ ਤੋਂ ਆਪਣਾ ਬਾਰਾਂ ਫੁੱਟ ਤਾਈਂ ਬਣਦਾ, ਬਾਰਾਂ ਤਾਈਂ।
ਸੱਤ ਤੋਂ ਬਾਰਾਂ ਫੁੱਟ ਤਾਈਂ। ਠੀਕ ਆ ਬਾਈ ਜੀ। ਠੀਕ ਹੈ ਬਾਈ, ਧੰਨਵਾਦ ਬਾਈ ਅਮਰਜੀਤ ਸਾਹਿਬ ਬਾਈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਲਓ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੇ ਕਿਸੇ ਵੀਰ ਨੇ ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ ਖਰੀਦਣਾ ਹੋਵੇ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।